ਤੁਸੀਂ ਦੇਖ ਰਹੇ ਹੋ ਚੌਵੀ Punjab News ਚੈਨਲ ਨੂੰ। ਕੋਲਾ ਪਾਰਕ ਮਾਰਕੀਟ ਦੀਆਂ ਦੁਕਾਨਦਾਰਾਂ ਵੱਲੋਂ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ। ਸੀਵਰੇਜ ਦੀ ਸਮੱਸਿਆ ਨੂੰ ਲੈ ਕੇ ਮਾਰਕੀਟ ਵਾਲਿਆਂ ਵੱਲੋਂ ਹਲਕਾ ਵਿਧਾਇਕ ਦੇ ਵਿਰੁੱਧ ਕੀਤੀ ਗਈ ਨਾਅਰੇਬਾਜ਼ੀ, ਕਿਉਂਕਿ ਜੋ ਮਾਰਕੀਟ ਦੇ ਵਿੱਚ ਸੰਗਰੂਰ ਦਿਲ ਦਿਲ ਕਿਹਾ ਜਾਂਦਾ ਹੈ, ਇਹਦੇ ਕੋਈ ਵੀ ਗੌਰ ਨਹੀਂ ਕੀਤੀ ਜਾ ਰਹੀ। ਬਾਰਿਸ਼ ਦੇ ਪਈ ਕਾਫੀ ਦਿਨ ਹੋ ਗਏ ਨੇ, ਪਰ ਸੀਵਰੇਜ ਦੇ ਪਾਣੀ ਦੀ ਹੱਲ ਨਾ ਕੀਤਾ ਜਾ ਰਿਹਾ। ਦੁਕਾਨਦਾਰ ਭਰਾਵਾਂ ਨੇ ਆਖਿਆ ਕਿ ਅਸੀਂ ਲੱਖਾਂ ਦੇ ਕਰੋੜਾਂ ਰੁਪਏ ਦੀਆਂ ਲੈ ਕੇ ਦੁਕਾਨਾਂ ਲਈਆਂ ਹਨ ਤੇ ਕਾਫੀ ਦੁਕਾਨਦਾਰ ਇੱਥੇ ਦੁਕਾਨ ਤੇ ਕਿਰਾਏ ਤੇ ਦੇ ਰਹੇ ਕਿਰਾਇਆ ਦੇ ਰਹੇ ਹਨ, ਪਰ ਕੋਈ ਵੀ ਹਫ਼ਤਾ ਹਫ਼ਤਾ ਪਾਣੀ ਨਹੀਂ ਨਿਕਲਦਾ, ਗਾਹਕ ਵੀ ਨਹੀਂ ਆਉਂਦਾ। ਕਿਰਾਇਆ ਤੇ ਖਰਚਾ ਬਹੁਤ ਜੋ ਕਿ ਪੱਲੋਂ ਪੈ ਰਿਹਾ। ਸਾਡੇ ਨਾਲ ਵਾਅਦੇ ਵੱਡੇ ਵੱਡੇ ਕੀਤੇ ਗਏ ਸਨ, ਪਰ ਕੋਈ ਵੀ ਇਸ ਵਾਅਦਿਆਂ 'ਤੇ ਖਰਾ ਨਹੀਂ ਉਤਰਿਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ, ਇਸ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਖੜਾ ਗੰਦਾ ਪਾਣੀ ਆਪਣੇ ਆਪ ਦੇ ਵਿੱਚ ਦ੍ਰਿਸ਼ ਦਿਖਾ ਰਿਹਾ ਹੈ। ਗਿਰੇ ਹੋਏ ਦਰਖਤ ਜਿਵੇਂ ਟਾਹਣੀਆਂ ਨਜ਼ਰ ਆ ਰਹੀਆਂ ਹਨ, ਕਿਉਂਕਿ ਜਿਵੇਂ ਬਾਰਿਸ਼ ਪਈ ਹੈ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬਾਰਿਸ਼ ਦੇ ਨਾਲ ਮੱਛਰ ਅਤੇ ਹੋਰ ਭਿਆਨਕ ਬਿਮਾਰੀਆਂ ਵੀ ਪੈਦਾ ਹੁੰਦੀਆਂ ਹਨ, ਜਿਸ ਦੇ ਨਾਲ ਤਸਵੀਰਾਂ ਵਿੱਚ ਦੇਖ ਸਕਦੇ ਹੋ, ਖੜਾ ਪਾਣੀ ਆਪਣੇ ਆਪ ਦੇ ਵਿੱਚ ਇੱਕ ਸਵਾਲੀਆ ਨਿਸ਼ਾਨ ਪੈਦਾ ਕਰਦਾ ਨਜ਼ਰ ਆ ਰਿਹਾ ਹੈ। ਕਿਉਂਕਿ ਬਾਰਿਸ਼ ਨੂੰ ਜਿੱਥੇ ਕਾਫੀ ਦਿਨ ਪੈਣ ਦੇ ਨਾਲ ਪ੍ਰੋਬਲਮ ਆਈ, ਉਸ ਨੂੰ ਲੈ ਕੇ ਦੁਕਾਨਦਾਰਾਂ ਦੇ ਵਿੱਚ ਵੀ ਕਾਫੀ ਸਰਕਾਰ ਦੇ ਖਿਲਾਫ ਰੋਸ ਪਾਇਆ ਜਾ ਰਿਹਾ ਹੈ। ਕਿਉਂਕਿ ਅਗਰ ਗੱਲ ਕਰੀਏ, ਨਗਰ ਕੌਂਸਲ ਨੂੰ ਇਸ ਵੱਲ ਵੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਲੋਕਾਂ ਵੱਲੋਂ ਜਿੱਥੇ ਦੁਕਾਨਾਂ ਦੇ ਕਿਰਾਏ ਦੀ ਗੱਲ ਕਰੀਏ ਤਾਂ ਕਈ ਹਜ਼ਾਰਾਂ ਦੇ ਦੁਕਾਨਾਂ ਦੇ ਕਿਰਾਏ ਹਨ, ਜਿਨ੍ਹਾਂ ਨੂੰ ਭਰਨ ਦੇ ਲਈ ਵੀ ਦੁਕਾਨਦਾਰਾਂ ਵੱਲੋਂ ਅਸਮਰੱਥ ਜਤਾਈ ਜਾ ਰਹੀ। ਕਿਉਂਕਿ ਪਹਿਲਾਂ ਬਾਰਿਸ਼ ਪੈ ਰਹੀ ਸੀ, ਗਾਹਕ ਨਹੀਂ ਆਉਂਦਾ ਸੀ, ਪਰ ਹੁਣ ਖੜੇ ਗੰਦੇ ਪਾਣੀ ਨੂੰ ਦੇਖ ਕੇ ਗਾਹਕ ਆਉਣ ਤੋਂ ਵੀ ਇਨਕਾਰ ਕਰਦਾ ਹੈ, ਕਿਉਂਕਿ ਉੱਥੇ ਆ ਰਹੇ ਬਦਬੂ ਆਪਣੇ ਆਪ 'ਚ ਇੱਕ ਸਵਾਲੀਆ ਨਿਸ਼ਾਨ ਪੈਦਾ ਕਰਦੇ ਨਜ਼ਰ ਆ ਰਹੇ ਹਨ। ਕਿਉਂਕਿ ਅਗਰ ਗੱਲ ਕਰੀਏ, ਕੋਲਾ ਪਾਰਕ ਸੰਗਰੂਰ ਦੀ ਇੱਕ ਦਿਲ ਦੀ ਮੇਨ ਧੜਕਣ ਕਿਹਾ ਜਾਂਦਾ ਹੈ, ਕਿਉਂਕਿ ਅਗਰ ਗੱਲ ਕਰੀਏ ਤਾਂ ਮੇਨ ਦੁਕਾਨਾਂ ਉੱਥੇ ਹੀ ਮਿਲੀਆਂ ਪਾਈਆਂ ਜਾਂਦੀਆਂ ਹਨ। ਆਓ ਦਿਖਾਉਣਾ ਸਮੇਂ ਕਿਵੇਂ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਹਨ ਦੁਕਾਨਦਾਰ, ਤੇ ਆਓ ਤੁਹਾਨੂੰ ਸੁਣਾਉਣਾ ਕੀ ਕਹਿੰਦੇ ਨਜ਼ਰ ਆਏ।
ਹਿਮਾਂਸ਼ੂ ਗਾਬਾ।
ਤੁਸੀਂ ਐਮਸੀ?
ਹਾਂਜੀ ਹਾਂਜੀ, ਵਾਰਡ ਨੰਬਰ ਅੱਠ ਤੋਂ।
ਤੁਸੀਂ ਸੀਵਰੇਜ ਡਿਪਾਰਟਮੈਂਟ ਵੀ ਤਾਂ ਤੁਹਾਡੇ ਅੰਡਰ ਆ ਗਿਆ, ਤੁਸੀਂ ਕੀ ਦੇਖਦੇ ਹੋ ਕਮੇਟੀ ਦੇ ਕੀ ਹਾਲਾਤ ਬਣੇ ਹੋਏ ਨੇ ਸੀਵਰੇਜ ਦੀ ਸਫਾਈ ਦਾ, ਸ਼ਹਿਰ ਦਾ ਤੇ ਪੂਰੇ ਦਾ ਕੀ ਹਾਲ?
ਪੂਰੇ ਸ਼ਹਿਰ ਦਾ ਬੁਰਾ ਹਾਲ ਹੈ ਇਸ ਟਾਈਮ। ਕੋਲਾ ਪਾਰਕ ਦੇਖ ਲਓ ਤੁਸੀਂ, ਥਲੇਸ ਬਾਗ ਦੇਖ ਲਓ, ਈਵਨ ਕਿ ਮੇਰਾ ਵਾਰਡ ਥਲੇਸ ਬਾਗ ਹੈ, ਵਾਰਡ ਨੰਬਰ ਅੱਠ, ਉੱਥੇ ਵੀ ਇਹੀ ਹਾਲ ਹੈ, ਬੁਰਾ ਹਾਲ ਹੈ। ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸੁਣਵਾਈ ਨਹੀਂ ਹੁੰਦੀ। ਜਦੋਂ ਇੱਥੇ ਬਾਰਿਸ਼ ਹੋ ਜਾਂਦੀ ਹੈ, ਮੀਂਹ ਪੈ ਜਾਂਦਾ ਵਧੀਆ, ਮੀਂਹ ਪੈਣ ਤੋਂ ਬਾਅਦ ਇੱਥੇ ਅੱਠ ਅੱਠ ਦਿਨ ਸਾਡੀਆਂ ਦੁਕਾਨਾਂ ਬੰਦ ਰਹਿੰਦੀਆਂ ਨੇ। ਪੂਰਾ ਮੱਛਰ ਪੂਰਾ, ਹੁਣ ਵੀ ਤੁਸੀਂ ਦੇਖ ਕੇ ਹੀ ਹਟਿਓ, ਆਪਣੀ ਵੀਡੀਓ 'ਚ ਤੁਹਾਨੂੰ ਦਿਖਾਇਆ ਹੀ ਹੈ, ਸਾਰਾ ਇੱਥੇ ਪਾਣੀ ਖੜਾ ਰਹਿੰਦਾ। ਸਾਡੇ ਸ਼ਟਰ ਦੇ ਵਿੱਚ ਕਰੰਟ ਆ ਜਾਂਦਾ, ਪਾਣੀ ਨਾਲ ਸਾਡੀ ਬੇਸਮੈਂਟ ਭਰ ਜਾਂਦੀ ਹੈ ਸਾਰੀ। ਈਵਨ ਕਿ ਇੱਥੇ ਸਟਰੀਟ ਲਾਈਟ ਦਾ ਵੀ ਕੋਈ ਪ੍ਰਬੰਧ ਨਹੀਂ ਹੈ, ਸਟਰੀਟ ਲਾਈਟਾਂ ਸਾਰਾ ਦਿਨ ਬੰਦ ਰਹਿੰਦੀਆਂ ਨੇ। ਰਾਤ ਨੂੰ ਈਵਨ ਕਿ ਇੰਨੀ ਕੁ ਦਿੱਕਤ ਆਉਂਦੀ ਹੈ, ਪਿੱਛੇ ਮਾਰਕੀਟ ਹੈ, ਮਾਰਕੀਟ ਹੋਣ ਕਰਕੇ ਜਿਹੜੀ ਪਿੱਛੇ ਡਰਿੰਕਿੰਗ ਵਗੈਰਾ ਚੱਲਦੀ ਰਹਿੰਦੀ ਹੈ ਸਾਰਾ ਦਿਨ, ਉਹ ਬੰਦ, ਉਹਦੇ ਕਰਕੇ ਸਾਨੂੰ ਇੰਨੀ ਕੁ ਪ੍ਰੋਬਲਮ ਆ ਰਹੀ ਹੈ ਇਸ ਟਾਈਮ। ਸਟਰੀਟ ਲਾਈਟ ਦੀ ਬਹੁਤ ਦਿੱਕਤ ਹੈ, ਲਾਈਟ ਬੰਦ ਹੋਣ ਕਰਕੇ ਸਾਨੂੰ ਡਰ ਖਤਰਾ ਰਹਿੰਦਾ ਵੀ ਕੋਈ।
ਤੁਸੀਂ ਕਮੇਟੀ 'ਚ ਗੱਲ ਨਹੀਂ ਕੀਤੀ ਹੈਗੀ ਸੀਵਰੇਜ ਡਿਪਾਰਟਮੈਂਟ ਜਾਂ ਪ੍ਰਧਾਨ ਨੂੰ ਕਦੇ ਕਿਹਾ ਹੋਵੇ?
ਈਵਨ ਕਿ ਪ੍ਰਧਾਨ ਨਾਲ ਵੀ ਗੱਲ ਹੁੰਦੀ ਹੈ, ਈਵਨ ਕਿ ਹੁਣੀ ਇੱਕ ਤਰੀਕ ਤੋਂ ਹੀ ਇਹ ਪ੍ਰਧਾਨ ਕੋਲ ਆਇਆ, ਇਹ ਨਗਰ ਕੌਂਸਲ ਕੋਲ ਆਇਆ ਹੈ।
ਸੀਵਰੇਜ ਬੋਰਡ, ਪਹਿਲਾਂ ਸੀਵਰੇਜ ਬੋਰਡ ਦੇ ਜਿਹੜੇ ਐਸ ਡੀ ਓ, ਉਹਨਾਂ ਨਾਲ ਵੀ ਕਈ ਵਾਰ ਸਾਡੀ ਗੱਲ ਹੋਈ ਹੈ, ਐਕਸੀਅਨ ਸਾਹਿਬ ਨਾਲ ਵੀ ਮੀਟਿੰਗ ਹੋਈ ਹੈ, ਪਰ ਇਹਦਾ ਕੋਈ ਵੀ ਹੱਲ ਨਹੀਂ ਹੋਇਆ।
ਗੋਹਾ ਵੀ ਆਉਂਦਾ ਗਾ ਇਹਦੇ ਵਿੱਚ?
ਹਾਂਜੀ ਹਾਂਜੀ ਬਿਲਕੁਲ ਗੋਹਾ, ਬਿਲਕੁਲ ਸਾਰਾ ਗੋਹਾ ਹੀ ਹੈ ਇਹ, ਤੁਸੀਂ ਆਪ ਦੇਖ ਸਕਦੇ ਹੋ, ਸਾਰੇ ਗੋਹੇ ਨਾਲ ਮੱਛਰ ਆ ਰਿਹਾ। ਕੋਈ ਬਿਮਾਰੀ ਦਾ ਡਰ ਹੈ ਸਾਨੂੰ, ਕਿਸੇ ਵੀ ਤਰ੍ਹਾਂ ਦੀ ਬਿਮਾਰੀ ਵੀ ਲੱਗ ਸਕਦੀ ਹੈ। ਡੇਂਗੂ ਇਸ ਟਾਈਮ ਪੂਰਾ ਫੈਲ ਰਿਹਾ।
ਕੀ ਨਾਮ ਹੈ ਜੀ?
ਤਰਸਪਾਲ ਸਿੰਘ ਜੀ।
ਹਾਂ ਦਸਪਾਲ ਜੀ, ਕੀ ਸਥਿਤੀ ਬਣ ਜਾਂਦੀ ਹੈ ਜਦੋਂ ਬਰਸਾਤ ਹੁੰਦੀ ਹੈ ਤਾਂ ਪਾਣੀ ਖੜਦਾ ਹੀ ਹੈ, ਉਸ ਤੋਂ ਬਾਅਦ ਕੀ ਸਥਿਤੀ ਬਣਦੀ?
ਬਾਈ ਜੀ, ਇੱਥੋਂ ਜਿਹੜਾ ਸੀਵਰੇਜ ਸਿਸਟਮ ਆ ਸਾਰਾ ਬੰਦ ਹੋ ਚੁੱਕਿਆ। ਹੁਣ ਇਹ ਸੀਵਰੇਜ ਦਾ ਪਾਣੀ ਬਾਹਰ ਆਉਣ ਲੱਗ ਗਿਆ ਖਿੱਚਣ ਦੀ ਜਗ੍ਹਾ ਤੇ। ਉਰੇ ਤੁਸੀਂ ਲਾ ਲਓ, ਇਹ ਆਪਣੀ ਸੀਐਮ ਸਿਟੀ ਹੈ ਜੀ, ਐਮਐਲਏ ਨਰਿੰਦਰ ਕੌਰ ਭਰਾਜ ਨੇ ਜੀ ਮੌਜੂਦਾ ਉਰੇ। ਝੂਠੇ ਵਾਅਦੇ ਕਰਕੇ ਬਾਈ ਜੀ ਸਾਡੇ ਨੂੰ ਮੁੜ ਕੇ ਕਦੇ ਮਿਲੇ ਨਹੀਂ, ਕਦੇ ਉਰੇ ਆ ਕੇ ਉਹਨਾਂ ਨੇ ਹਾਲ ਨਹੀਂ ਪੁੱਛਿਆ। ਇੱਕ ਵਾਰ ਇੱਥੇ ਉਦਘਾਟਨ ਤੇ ਆਏ ਸੀ, ਉਸ ਦਿਨ ਪਾਣੀ ਜਿਹੜਾ ਖੜਾ ਸੀ ਉਦੋਂ ਪਹਿਲਾਂ ਉਹਨਾਂ ਨੇ ਟੈਂਕਰ ਭੇਜ ਕੇ ਬਿਲਕੁਲ ਸਫਾਈ ਕਰਾਤੀ। ਜਦੋਂ ਉਹਨਾਂ ਨੇ ਆਪ ਇੱਥੇ ਗੇੜਾ ਮਾਰਨਾ, ਪੰਦਰਾਂ ਮਿੰਟਾਂ ਦੇ ਅੰਦਰ ਅੰਦਰ ਬਾਈ ਜੀ ਸਾਫ਼ ਹੋ ਜਾਂਦਾ, ਤੇ ਜਦੋਂ ਉਹ ਇੱਥੋਂ ਚਲੇ ਜਾਂਦੇ ਨੇ ਫਿਰ ਨਾਲ ਦੀ ਨਾਲ ਉਦੋਂ ਬਾਅਦ ਸਭ ਗੰਦ ਪੈਣਾ ਸਟਾਰਟ ਹੋ ਜਾਂਦਾ। ਕਦੇ ਧਿਆਨ ਨਹੀਂ ਦਿੰਦੇ ਜੀ, ਕਿਸੇ ਦੁਕਾਨਦਾਰ ਨੂੰ ਆ ਕੇ ਕਦੇ ਪੁੱਛਿਆ ਨਹੀਂ ਗਿਆ ਜੀ। ਅਸੀਂ ਉਹਨਾਂ ਕੋਲ ਜਾਂਦੇ ਹਾਂ ਤਾਂ ਸਾਨੂੰ ਝੂਠੇ ਲਾਰੇ ਲਾ ਕੇ ਜੀ ਭੇਜ ਦਿੱਤਾ ਜਾਂਦਾ। ਸਾਢੇ ਤਿੰਨ ਸਾਲ ਤਾਂ ਜੀ ਇਹ ਸਰਕਾਰ ਦੇ ਹੋ ਗਏ, ਸਰਕਾਰ ਦੇ ਪੰਜ ਸਾਲ ਪੂਰੇ ਹੋਣ ਵਾਲੇ ਨੇ, ਹਜੇ ਤੱਕ ਕੌਲਾ ਪਾਰਕ ਦਾ ਇਹੀ ਹਾਲ ਆ। ਜਦੋਂ ਕੌਲਾ ਪਾਰਕ ਦੀ ਗੱਲ ਹੁੰਦੀ ਹੈ ਸੰਗਰੂਰ ਦੀ, ਵੈਸੇ ਕਿਤੇ ਗੱਲ ਕਰਦੇ ਨੇ ਤਾਂ ਇਹਨੂੰ ਸੰਗਰੂਰ ਦਾ ਦਿਲ ਕਹਿੰਦੇ ਨੇ ਜੀ। ਹੁਣ ਸੰਗਰੂਰ ਦਾ ਦਿਲ ਹੀ ਡੁੱਬਿਆ ਪਿਆ। ਉੱਪਰੋਂ ਸੀਐਮ ਸਿਟੀ ਹੈ ਜੀ। ਜਦੋਂ ਸੀਐਮ ਸਾਹਿਬ ਬਣੇ ਨੇ ਸਾਨੂੰ ਐ ਸੀ ਵੀ ਚਲੋ ਆਪਣੇ ਏਰੀਏ ਦਾ ਬੰਦਾ ਬਣ ਗਿਆ ਯਾਰ, ਠੀਕ ਹੈ, ਸੀਐਮ ਆਪਣੇ ਸੰਗਰੂਰ ਦਾ ਤਾਂ ਬਹੁਤ ਜ਼ਿਆਦਾ ਆਪਣੇ ਤਾਂ ਇੱਥੇ ਬਹੁਤ ਫਾਇਦੇ ਹੋ ਜਾਣੇ ਨੇ, ਪਰ ਫਾਇਦੇ ਤਾਂ ਬਹੁਤ ਦੂਰ ਦੀ ਗੱਲ ਹੈ ਜੀ, ਸਾਡੇ ਛੋਟੇ ਛੋਟੇ ਮਸਲਿਆਂ ਦਾ ਵੀ ਹੱਲ ਨਹੀਂ ਹੋਇਆ।
ਸੰਗਰੂਰ ਦੇ ਵਿੱਚ ਜਿਹੜੇ ਵੱਡੇ ਲੀਡਰ ਨੇ, ਜ਼ਿਲ੍ਹੇ 'ਚ ਸਾਰੇ ਲੀਡਰ ਨੇ, ਕਦੇ ਮਿਲੇ ਹੋ ਕਿਸੇ ਨੂੰ ਕਿਹਾ ਗਾ ਜਾਂ
ਮਿਲੇ ਆ ਜੀ ਉਰੇ ਉਹਨਾਂ ਨੂੰ, ਆਪਾਂ ਮੌਕੇ ਦਾ ਮੈਡਮ ਨੂੰ ਆਪਾਂ ਨੇ ਇੱਥੇ ਦਾ ਹਾਲ ਵੀ ਦਿਖਾਇਆ ਜੀ। ਮੌਜੂਦਾ ਉਧਰ ਕੁਦਰਤੀ ਉਰੇ ਪਾਣੀ ਖੜਾ ਸੀਗਾ ਜੀ ਸੀਵਰੇਜ ਦਾ, ਉਹਨਾਂ ਦਾ ਸਾਹਮਣੇ ਇੱਥੇ ਉਦਘਾਟਨ ਤੇ ਆਏ ਸੀ, ਉਹਨਾਂ ਨੂੰ ਅਸੀਂ ਦਿਖਾਇਆ ਵੀ ਉਹਨਾਂ ਨੇ ਸਾਨੂੰ ਉਦੋਂ ਪੂਰਾ ਯਕੀਨ ਦਵਾਤਾ ਜੀ ਵੀ ਤਾਂ ਪੰਜ ਮਿੰਟਾਂ 'ਚ ਹੋਊ ਕੰਮ, ਪਰ ਮੁੜ ਕੇ ਉਹੀ ਗੱਲ ਆ ਜੀ, ਅੱਜ ਤੱਕ ਕੋਈ ਨਹੀਂ ਆਉਂਦਾ ਜੀ, ਨਾ ਕੋਈ ਹੱਲ ਕਰਦਾ। ਆਪਣੇ ਲੋਕ ਇਹ ਦੁਕਾਨਦਾਰ ਸਾਰੇ ਬਿਜ਼ਨਸਮੈਨ ਬੰਦੇ ਨੇ ਜੀ, ਨਾਰਮਲ ਘਰਾਂ ਦੇ ਨੇ, ਸਾਰੇ ਡਰਦੇ ਨੇ ਜੀ। ਇਹ ਬੋਲਣ ਮਤਲਬ ਤੁਹਾਡੇ ਲਵੇ ਬੰਦਾ ਆਖੀਰ ਤੇ ਆਉਂਦਾ ਜੀ, ਵੀਡੀਓ ਪੱਤਰਕਾਰ ਲਵੇ ਬੰਦਾ ਲਾਸਟ ਤੇ ਆਉਂਦਾ, ਕਿਉਂਕਿ ਇਹ ਸਾਰੇ ਡਰਦੇ ਨੇ ਜੀ। ਅਗਲਾ ਡਰਦਾ ਮਾਰਾ ਕੋਈ ਨਹੀਂ ਬੋਲਦਾ ਜੀ। ਪਰ ਅੱਜ ਸਾਨੂੰ ਜਮਾ ਐਨ ਅਸੀਂ ਜਦੋਂ ਸਾਡੇ ਬਿਜ਼ਨਸ ਹੀ ਖਤਮ ਹੋਣ ਤੇ ਆ ਗਏ, ਸਾਡੀ ਰੋਜੀ ਰੋਟੀ ਵੀ ਜਮਾ ਖਤਮ ਹੋਣ ਤੇ ਆ ਗਈ ਜੀ, ਮਹੀਨੇ 'ਚ ਦਸ ਦਸ ਦਿਨ ਮੀਂਹ ਪੈਣ ਤੇ ਦੁਕਾਨਾਂ ਬੰਦ ਰਹਿਣ ਲੱਗ ਗਈਆਂ ਤਾਂ ਅਸੀਂ ਬੋਲੇ ਆ ਜੀ। ਨਹੀਂ ਬੰਦਾ ਪਹਿਲਾਂ ਪ੍ਰਸ਼ਾਸਨ ਕੋਲ ਜਾਂਦਾ ਜੀ, ਐਮਐਲਏ ਕੋਲ ਜਾਂਦਾ ਸੀ, ਸਾਰੇ ਕਿਤੇ ਜਾਲੇ, ਸਾਡਾ ਕਦੇ ਹੱਲ ਨਹੀਂ ਹੋਇਆ ਜੀ। ਸੈਕੰਡ ਗੱਲ, ਜੇ ਜਾਣ ਦੀ ਤਾਂ ਸਾਨੂੰ ਲੋੜ ਹੀ ਨਾ ਪਵੇ ਜੀ। ਅਸੀਂ ਪੰਜਾਬ ਦੇ ਵਸਨੀਕ ਆ, ਸੰਗਰੂਰ ਦੇ ਵਸਨੀਕ ਆ, ਅਸੀਂ ਵੋਟ ਪਾਉਣੇ ਆ ਜੀ ਉਰੇ। ਉਹਨਾਂ ਨੂੰ ਆਪ ਇਹ ਏਰੀਆ ਸੰਗਰੂਰ ਦੇ ਵਿੱਚ ਆਉਂਦਾ ਜੀ, ਬਿਨਾਂ ਕਹੇ ਹੱਲ ਹੋਣਾ ਚਾਹੀਦਾ ਸੀਗਾ। ਜੇ ਹਜੇ ਵੀ ਹੱਲ ਨਹੀਂ ਹੁੰਦਾ ਤਾਂ ਕੋਈ ਫਾਇਦਾ ਨਹੀਂ ਹੈਗਾ ਜੀ ਐਮਐਲਏ ਬਣਨ ਦਾ, ਨਾ ਅਸੀਂ ਅੱਗੇ ਤੋਂ ਮੁੜ ਕੇ ਨਾ ਅਸੀਂ ਕਿਸੇ ਨੂੰ ਵੋਟ ਪਾਈਏ। ਅਸੀਂ ਤਾਂ ਜੀ ਆਪਣਾ ਬਿਜ਼ਨਸ ਬੰਦ ਕਰਕੇ ਆਪਦੇ ਘਰੇ ਚਲੇ ਜਾਵਾਂਗੇ, ਖੇਤੀ ਕਰ ਲਾਂਗੇ।
ਹਰਪ੍ਰੀਤ ਸਿੰਘ ਜੀ।
ਅਹ ਕਿਹੜੀ ਮਾਰਕੀਟ ਹੈ ਜੀ, ਕੀ ਹਾਲਾਤ ਹੋਏ ਪਏ ਨੇ?
ਇਹ ਭਾਜੀ ਕੌਲਾ ਪਾਰਕ ਮਾਰਕੀਟ ਹੈ ਜੀ ਸੰਗਰੂਰ ਦੀ, ਜਿਹਨੂੰ ਪੌਸ਼ ਏਰੀਆ ਕਿਹਾ ਜਾਂਦਾ ਹੈ। ਮਤਲਬ ਜੇ ਕਿਸੇ ਨੇ ਆਈਫੋਨ ਲੈਣਾ ਤਾਂ ਸਾਰੀ ਐਪਲ ਦੀ ਮਾਰਕੀਟ ਕਹੀ ਜਾਂਦੀ ਹੈ ਜੀ ਇਹ ਮੇਨਲੀ। ਖਾਣ ਪੀਣ ਵਾਲੀਆਂ ਵੀ ਹੈਗੀਆਂ ਨੇ, ਹਰਮਨ ਹੋਟਲ ਆ ਗਿਆ, ਇਹਦੇ ਬੈਕ ਸਾਈਡ ਚਿਕਨ ਦੀ ਮਾਰਕੀਟ ਆ ਗਈ ਜੀ, ਬੈਂਕਾਂ ਹੈਗੀਆਂ ਨੇ, ਪੂਨਮ ਲੈਬ ਹੋ ਗਈ ਹਨਾ, ਲੋਕ ਸੇਵਾ ਲੈਬ, ਬਹੁਤ ਕੁਝ ਹੈ ਜੀ ਉਰੇ। ਬਟ ਅੱਜ ਦੇ ਜੋ ਮੌਜੂਦਾ ਹਾਲਾਤ ਨੇ ਭਾਜੀ ਉਰੇ, ਜਦੋਂ ਮੀਂਹ ਪੈ ਜਾਂਦਾ ਭਾਜੀ ਸਾਡੀ ਸਾਡੀ ਜ਼ਿੰਦਗੀ ਨਰਕ ਬਣ ਜਾਂਦੀ ਹੈ ਬਾਈ। ਪਾਣੀ ਚਾਰ ਚਾਰ ਫੁੱਟ ਖੜ ਜਾਂਦਾ ਵੀਰੇ। ਆਹ ਦੇਖੋ ਤੁਸੀਂ ਸਾਹਮਣੇ ਆ ਸਾਰਾ ਮੱਛਰ ਵਾਲਾ ਪਾਣੀ ਬਿਮਾਰੀਆਂ ਨੂੰ ਸੱਦਾ ਹੈ ਜੀ। ਬਿਲਕੁਲ ਨਾਲ ਹੀ ਇੱਧਰ ਆਪਣੀ ਐਂਟਰੈਂਸ ਹੈ ਜੀ ਕੈਂਸਰ ਹਸਪੀਟਲ ਦੀ।
ਬਹੁਤ ਮਾੜਾ ਹਾਲ ਹੈ ਬਾਈ, ਜਦੋਂ ਪਾਣੀ ਖੜ ਜਾਂਦਾ ਸਾਡੀਆਂ ਦੁਕਾਨਾਂ ਦੇ ਵਿੱਚ ਵੀ ਪਾਣੀ ਜਾਂਦਾ ਜੀ, ਬੇਸਮੈਂਟ ਦੇ ਵਿੱਚ ਪਾਣੀ ਜਾਂਦਾ ਹੈ। ਸੋ ਸਾਡੀ ਇਹੀ ਅਰਦਾ ਮਤਲਬ ਅ, ਅਰਦਾਸ ਲਾ ਲਓ ਜੀ, ਜਾਂ ਸਾਨੂੰ ਅ, ਸਰਕਾਰ ਨੂੰ ਅਪੀਲ ਹੈ ਬਾਈ ਵੀ ਸਾਡੀ ਸੁਣਵਾਈ ਕਰੇ ਜੀ, ਜਾਂ ਤਾਂ ਬੋਰਾਂ ਦੀ ਸਫਾਈ ਕਰਨ ਜੀ, ਛੇ ਛੇ ਇੰਚੀ ਪਾਈਪ ਨੇ ਭਾਜੀ, ਉਹਨਾਂ ਦਾ ਕੋਈ ਨਾ ਕੋਈ ਹੱਲ ਕਰਿਆ ਜਾਵੇ ਤਾਂ ਜੋ ਸਾਡੀ ਜਿਹੜਾ ਦੁਕਾਨਦਾਰੀਆਂ ਦੇ ਵਿੱਚ ਵਾਧਾ ਹੋ ਸਕੇ ਬਾਈ। ਹੁਣ ਬਿਲਕੁਲ ਹੀ ਗਾਹਕ ਠੱਪ ਹੈ ਜੀ।
ਸਰ, ਬ- ਬਰਸਾਤ ਨੂੰ ਵੀ ਕਾਫੀ ਟਾਈਮ ਹੋ ਗਿਆ ਬੰਦ ਹੋਏ ਨੂੰ, ਇਹ ਸੀਵਰੇਜ ਦਾ ਪਾਣੀ ਹੈ ਜਾਂ ਗੋਹਾ ਵਗੈਰਾ ਵੀ ਆਉਂਦਾ ਹੈਗਾ ਜੀ? ਕਿਸੇ ਨੂੰ ਤੁਸੀਂ ਕੰਪਲੇਂਟ ਕੀਤੀ ਹੈ?
ਬਾਈ ਜੀ ਕੰਪਲੇਂਟ ਆ, ਤੁਸੀਂ ਐਂ ਦੇਖ ਲਓ, ਆ ਦਰਖਤ ਟੁੱਟਿਆ ਹੋਇਆ ਜੀ, ਇਹਦਾ ਟਾਹਣਾ ਟੁੱਟਿਆ ਹੋਇਆ। ਜਾਂਦੇ ਆ ਨਗਰ ਕੌਂਸਲ ਕੋਲ ਜਾਣੇ ਆ, ਉਹ ਕਹਿੰਦੇ ਜੀ ਫੋਰੈਸਟ ਡਿਪਾਰਟਮੈਂਟ ਤੇ, ਉਹਨਾਂ ਕੋਲ ਜਾਣੇ ਆ ਜੀ, ਇਹ ਸਾਡੇ ਕੋਲੇ ਬਾਈ ਹਾਲੇ ਆਇਆ ਨਹੀਂ ਜੀ, ਹਾਲੇ ਚੱਕਿਆ ਜਾਊਗਾ, ਟਾਈਮ ਲੱਗੂਗਾ। ਗੱਲਾਂ ਗੋਲਮੋਲ, ਮਤਲਬ ਕਹਿਣ ਤੋਂ ਭਾਵ ਇੱਕ ਦੂਜੇ ਤੇ ਗੱਲ ਸਿੱਟਣ ਵਾਲੀ ਗੱਲ ਹੋ ਜਾਂਦੀ ਹੈ ਜੀ, ਇੱਕ ਮਹਿਕਮਾ ਦੂਜੇ ਤੇ ਸਿੱਟੀ ਜਾਂਦਾ ਜੀ। ਉਹਨਾਂ ਕੋਲ ਵੀ ਗਏ ਆ ਬਾਈ ਜੀ, ਇਹ ਤੁਸੀਂ ਐਂ ਲਾ ਲਓ, ਇਹ ਮ- ਤੁਹਾਨੂੰ ਪਤਾ ਹੀ ਆ ਮੀਂਹ ਹਟੇ ਨੂੰ ਪੰਜ ਛੇ ਦਿਨ ਹੋ ਚੁੱਕੇ ਨੇ, ਬਟ ਇਹ ਹਾਲੇ ਤੱਕ ਨਹੀਂ ਸਾਡਾ ਹੱਲ ਹੋਇਆ। ਇਹਦੇ ਵਿੱਚ ਗੋਹਾ ਵੀ ਹੈ, ਨਾਲੀਆਂ ਵਾਲਾ ਪਾਣੀ ਵੀ ਹੈ, ਸਾਰਾ ਸੀਵਰ ਬਲੌਕ ਹੋਇਆ ਪਿਆ ਜੀ। ਸਾਡਾ ਬਹੁਤ ਮਾੜਾ ਹਾਲ ਹੋਇਆ ਪਿਆ ਬਾਈ, ਕਸਟਮਰ ਬਿਲਕੁਲ ਜ਼ੀਰੋ ਹੋ ਗਿਆ ਜੀ, ਕੋਈ ਗਾਹਕ ਨਹੀਂ ਆ ਰਿਹਾ ਬਾਈ। ਵੀਹ ਵੀਹ ਤੀਹ ਤੀਹ ਹਜ਼ਾਰ ਕਿਰਾਏ ਤੇ ਬੈਠੇ ਆ ਭਾਜੀ ਅਸੀਂ, ਕਿੱਥੋਂ ਕਿਰਾਇਆ ਕੱਢਾਂਗੇ ਬਾਈ? ਸਾਡੀ ਸਰਕਾਰ ਅੱਗੇ ਇਹੀ ਗੁਹਾਰ ਹੈ ਵੀ ਸਹੀ ਸਾਡਾ ਬਾਈ ਹੱਲ ਕਰਿਆ ਜਾਵੇ।